Vishal Masih ਇਸ ਘਰ ਦੇ ਵਿੱਚ ਰਹਿੰਦਾ ਸੀ, ਪਿੰਡ ਰਾਇਮਲ ਉਸ ਦਾ ਘਰ ਹੈ।
ਸਾਨੂੰ ਆ ਜਦੋਂ ਇਹ ਚੱਕਰ ਬਣਿਆ ਫੇਰ ਪਤਾ ਲੱਗਾ।
ਬਲਾਸਟ ਤੋਂ ਬਾਅਦ ਪਤਾ ਲੱਗਾ?
ਹਾਂਜੀ।
ਕਿੰਨਾ ਚਿਰ ਹੋ ਗਿਆ ਘਰ ਨਹੀਂ ਸੀ ਆਇਆ?
ਹਾਂਜੀ।
ਘਰ ਆਏ ਨੂੰ ਕਿੰਨਾ ਚਿਰ ਹੋ ਗਿਆ?
ਘਰ ਤੇ ਅੱਗੇ ਵੀ ਆਉਂਦੇ, 15-20 ਦਿਨਾਂ ਬਾਅਦ ਆ ਜਾਂਦੇ, ਜਿੰਨੇ ਕਿ ਮਹੀਨਾ ਲਾ ਕੇ ਕੰਮ ਤੋਂ ਆ ਜਾਂਦੇ, ਫੇਰ ਇਸ ਤਰ੍ਹਾਂ ਘੁੰਮ ਫਿਰ ਕੇ ਚੱਲ ਜਾਂਦਾ ਸੀ।
ਹਾਂ, ਕੀ ਕਹਿਣਾ ਚਾਹੋਗੇ ਵਿਸ਼ਾਲ ਬਾਰੇ? ਜੋ ਉਹਨੇ ਕੀਤਾ ਠੀਕ ਕੀਤਾ ਕਿ ਗਲਤ ਕੀਤਾ?
ਗਲਤ ਕੀਤੀ। ਮੁੜ ਕੇ ਉਹ ਮੁੰਡਾ ਜਿਹੜਾ ਸ੍ਰੀਨਗਰ ਸੀ ਤੇ ਮੇਰਾ ਬੇਟਾ ਜਿਹੜਾ ਹਿਮਾਚਲ 'ਚ ਸੀ। ਮੇਰੇ ਬੇਟੇ ਨੂੰ ਫੋਨ ਕਰਕੇ ਸੱਦਿਆ ਇਹਨੇ, ਫਿਰ ਮੇਰੇ ਬੇਟੇ ਨਾਲ।
5 ਲੱਖ ਰੁਪਏ ਦੇ ਨਾਲ ਹਾਂ, Chandigarh Blast ਦੇ ਦੋਸ਼ਾਂ ਹੇਠ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ Vishal Masih, ਉਸ ਦੇ ਘਰ ਪਹੁੰਚਿਆ। ਤਸਵੀਰ ਹੈ ਉਹਦੇ ਪਿੰਡ ਦੀ। Vishal Masih ਇਸ ਘਰ ਦੇ ਵਿੱਚ ਰਹਿੰਦਾ ਸੀ, ਪਿੰਡ ਰਾਇਮਲ ਉਸ ਦਾ ਘਰ ਹੈ। ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਗਰੀਬ ਪਰਿਵਾਰ ਹੈ, ਪਿਓ ਮਿਹਨਤ ਮਜ਼ਦੂਰੀ ਕਰਦਾ ਹੈ। ਮਾਂ ਦੀ ਗੱਲ ਕੀਤੀ ਜਾਵੇ ਤਾਂ ਮਾਂ ਵੀ ਮਿਹਨਤ ਮਜ਼ਦੂਰੀ ਕਰਦੀ ਹੈ। ਇਹ Vishal Masih ਦਾ ਘਰ ਹੈ। ਮਾਪਿਆਂ ਨੇ ਜਾਣਕਾਰੀ ਦਿੱਤੀ ਕਿ ਉਹ 10 ਸਤੰਬਰ ਨੂੰ ਇੱਕ ਸਾਥੀ ਦੇ ਨਾਲ 2 ਦਿਨ ਇੱਥੇ ਰਹਿ ਕੇ ਗਿਆ ਹੈ ਘਰ ਦੇ ਵਿੱਚ, ਜਿਸ ਨੂੰ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਸੋ ਇਹ Vishal Masih ਦਾ ਘਰ ਹੈ ਜਿੱਥੇ ਉਹਦੇ ਪਰਿਵਾਰਿਕ ਮੈਂਬਰ ਵੀ ਮੌਜੂਦ ਆ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ 10 ਸਤੰਬਰ ਤੋਂ ਇੱਥੇ 2 ਦਿਨ ਰਹਿ ਕੇ ਗਿਆ ਹੈ Vishal Masih ਔਰ ਉਸ ਤੋਂ ਬਾਅਦ ਉਹ ਗ੍ਰਿਫਤਾਰ ਕਰ। ਉਸਦਾ ਪਰਿਵਾਰਕ ਮੈਂਬਰ ਇੱਥੇ ਮੌਜੂਦ ਆ ਔਰ ਦੁਖੀ ਵੀ ਨੇ ਇਸ ਗੱਲ ਤੋਂ ਕਿ ਉਹਨਾਂ ਦਾ ਬੇਟਾ ਜਿਹੜਾ ਹੈ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਸੋ Vishal Masih ਦੇ ਘਰ ਪਹੁੰਚੇ ਹਾਂ ਜਿਸ ਨੂੰ Chandigarh Blast ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਕੈਮਰਾਮੈਨ ਬੰਟੀ ਦੇ ਨਾਲ ਸਪੋਕਸਮੈਨ ਟੀਵੀ ਲਈ ਨਿਤਿਨ ਲੂਥਰਾ, ਬਟਾਲਾ। ਨਾਮ ਹੈ ਜੀ ਤੁਹਾਡਾ?
ਸਰਬਜੀਤ ਮਸੀਹ।
ਸਰਬਜੀਤ ਜੀ, ਜਿਹੜਾ ਵਿਸ਼ਾਲ ਕੀ ਲੱਗਦਾ ਤੁਹਾਡਾ?
ਬੇਟਾ ਮੇਰਾ।
ਕਿੰਨੇ ਜੀ ਨੇ ਘਰ 'ਚ?
ਹਾਂਜੀ।
ਪਰਿਵਾਰ ਚ ਕਿੰਨੇ ਲੋਕ?
ਅਸੀਂ 5 ਲੋਕ ਹਾਂ, 6।
ਅੱਛਾ ਜੀ, ਤੇ ਵਿਸ਼ਾਲ ਕੀ ਕਰਦਾ ਹੈ?
ਹਾਂਜੀ, ਉਹ ਲੱਕੜ ਦਾ ਕੰਮ ਕਰਦਾ ਸੀ।
ਤੇ ਇਸ ਕੰਮ 'ਚ ਕਿੱਦਾਂ ਪੈ ਗਿਆ?
ਇਸ ਕੰਮ 'ਚ, ਲੱਕੜ ਦੇ ਕੰਮ 'ਚ ਇੱਕ ਮੁੰਡੇ ਨਾਲ ਗਿਆ ਸੀ, ਉਹਦੇ ਨਾਲ ਹੀ ਬਸ ਕੋਈ।
ਤੇ ਕੀ ਹੋਇਆ ਕੀ?
ਬਸ ਇਥੋਂ ਕੰਮ ਤੋਂ ਗਿਆ ਹੈ। ਕੰਮ ਤੋਂ ਸਿਸਟਮ ਇਹਨਾਂ ਦਾ ਪਤਾ ਨਹੀਂ ਕੀ, ਮਤਲਬ ਕਿਸ ਤਰ੍ਹਾਂ ਇਕੱਠੇ ਕੰਮ ਕਰਦੇ, ਕੀ ਉਹ ਮੁੰਡੇ ਦਾ ਪਹਿਲਾਂ ਕੋਈ ਹੈਗਾ, ਕੋਈ ਕੀ ਚੱਕਰ ਹੈਗਾ ਕਿ ਨਹੀਂ ਹੈਗਾ, ਬਸ ਇਹੀ।
ਤੇ ਤੁਹਾਨੂੰ ਕਿਤੋਂ ਕਦੋਂ ਪਤਾ ਲੱਗਿਆ ਇਹ ਗੱਲ?
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਆ ਜਦੋਂ ਇਹ ਚੱਕਰ ਬਣਿਆ ਫੇਰ ਪਤਾ ਲੱਗਾ।
ਬਲਾਸਟ ਤੋਂ ਬਾਅਦ ਪਤਾ ਲੱਗਾ?
ਹਾਂਜੀ।
ਕਿੰਨਾ ਚਿਰ ਹੋ ਗਿਆ ਘਰ ਨਹੀਂ ਸੀ ਆਇਆ?
ਹਾਂਜੀ।
ਘਰ ਆਏ ਨੂੰ ਕਿੰਨਾ ਚਿਰ ਹੋ ਗਿਆ?
ਘਰ ਤੇ ਅੱਗੇ ਵੀ ਆਉਂਦੇ, 15-20 ਦਿਨਾਂ ਬਾਅਦ ਆ ਜਾਂਦੇ, ਜਿੰਨੇ ਕਿ ਮਹੀਨਾ ਲਾ ਕੇ ਕੰਮ ਤੋਂ ਆ ਜਾਂਦੇ, ਫੇਰ ਇਸ ਤਰ੍ਹਾਂ ਘੁੰਮ ਫਿਰ ਕੇ ਚੱਲ ਜਾਂਦਾ ਸੀ।
ਹਾਂ। ਹੁਣ ਲਾਸਟ ਟਾਈਮ ਕਦੋਂ ਆਇਆ ਸੀ?
ਬਸ ਫੇਰ ਜਾ ਕੇ ਕੰਮ ਆ ਉਹ ਬਾਬੇ ਦੇ ਵਿਆਹ ਦੇ ਦਿਨ ਆਇਆ ਸੀ।
ਆਹ ਜਿਹੜਾ ਹੁਣ 10 ਸਤੰਬਰ ਨੂੰ ਆਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਗੱਲਬਾਤ ਹੋਈ ਸੀ ਉਦੋਂ? ਕੋਈ ਗੱਲਬਾਤ ਲੱਗੀ ਸੀ?
ਹਾਂਜੀ, ਉਦੋਂ ਕੋਈ ਗੱਲਬਾਤ ਨਹੀਂ ਸੀ ਲੱਗੀ, ਕੋਈ ਮਹਿਸੂਸ ਹੀ ਨਹੀਂ ਹੋਇਆ। ਹਾਦਸਾ ਮਹਿਸੂਸ ਹੁੰਦਾ ਵਾ ਕੋਈ ਤਾਂ ਸਮਝ ਨਾ ਲੱਗਦੀ ਕੋਈ।
ਤੇ ਹੁਣ ਦਿੱਲੀ ਕਿਸ ਤਰ੍ਹਾਂ ਫੜਿਆ ਗਿਆ ਫਿਰ ਉਹ ਪਤਾ ਲੱਗਾ?
ਹਾਂਜੀ।
ਫੜਿਆ ਕਿੱਦਾਂ ਗਿਆ?
ਕੋਈ ਪਤਾ ਨਹੀਂ ਲੱਗਾ, ਇਹ ਉਹਦੇ ਮੁੰਡੇ ਨੂੰ ਨਾਲ ਦੇ ਨੂੰ ਪਤਾ। ਹਾਂਜੀ।
ਇਹ ਕੋਈ ਡਰੋਨ ਤੋਂ ਮੰਗਾਇਆ ਇਹਨਾਂ ਨੇ, ਪਾਕਿਸਤਾਨ ਨੂੰ ਕਿੱਦਾਂ ਮੰਗਾਇਆ?
ਇਹ ਭਾਜੀ ਕੁਛ ਨਹੀਂ ਪਤਾ ਸਾਨੂੰ, ਇਹ ਸਿਰਫ ਉਹਨਾਂ ਨੂੰ ਪਤਾ।
ਉਹਨੂੰ ਪਤਾ ਜੀ ਮੁੰਡੇ ਨੂੰ, ਉਹਨੇ ਮੁੰਡੇ ਨੇ ਵਰਤਿਆ ਜੀ ਸਾਡਾ ਬੰਦਾ ਭਾਈ।
ਹਾਂਜੀ।
ਹਾਂਜੀ, ਤੁਹਾਡਾ ਇੱਕ ਮਿੰਟ।
ਮਾਮਾ ਕੀ ਕੰਮ ਕਰਦਾ ਰਾਜ ਮਿਸਤਰੀ ਆ।
ਨਿਸ਼ਾ।
ਹਾਂਜੀ ਨਿਸ਼ਾ, ਕਿੰਨੇ ਬੱਚੇ ਆ ਤੁਹਾਡੇ ਤੇ ਵਿਸ਼ਾਲ ਕਿੰਨੇ ਨੰਬਰ ਵਾਲਾ?
ਇੱਕ ਰਾਜ ਮਿਸਤਰੀ ਸੀ,
ਮੇਰੇ ਦੋਵੇਂ ਬੇਟੇ।
ਅੱਛਾ ਜੀ, ਤੇ ਵਿਸ਼ਾਲ ਵੱਡਾ ਕਿ ਛੋਟਾ?
ਵਿਸ਼ਾਲ ਵੱਡਾ।
ਕੀ ਕਹਿਣਾ ਚਾਹੋਗੇ ਵਿਸ਼ਾਲ ਬਾਰੇ, ਜੋ ਉਹਨੇ ਕੀਤਾ ਠੀਕ ਕੀਤਾ ਕਿ ਗਲਤ ਕੀਤਾ?
ਗਲਤ ਕੀਤੀ।
ਕੀ ਹੋਣਾ ਚਾਹੀਦਾ? ਜਦੋਂ ਹੁਣ ਉਹ ਆਖਰੀ ਵਾਰੀ ਤੁਹਾਡੇ ਨਾਲ ਆਇਆ ਘਰ ਤੇ ਕਿਸ ਤਰ੍ਹਾਂ ਦਾ ਉਹਦਾ ਮਾਹੌਲ ਸੀ, ਕਿਸ ਤਰ੍ਹਾਂ ਦਾ ਉਹਦਾ ਜਿਹੜਾ ਸੀ ਉਹ ਗੱਲਬਾਤ ਕਰਦਾ?
ਉਹ ਬੱਚਾ ਜਿਹੜਾ ਨਾਲ ਆਇਆ ਸੀ ਨਾ, ਉਹਨੇ ਫੋਨ ਕਰਕੇ ਸੱਦਿਆ ਉਹ।
ਨਾਲ ਕੋਈ ਹੋਰ ਮੁੰਡਾ ਵੀ ਆਇਆ ਸੀ ਉਹਦੇ
ਹਾਂਜੀ।
ਹਾਂਜੀ।
ਹੁਣ ਜਦੋਂ ਆਇਆ ਸੀ?
ਹਾਂਜੀ।
ਉਹ ਕਿੱਦਾਂ ਦਾ ਸੀ? ਉਹ ਗੱਲਬਾਤ ਆਪਸ ਚ ਕਰਦੇ ਸੀ, ਇਹ ਕੋਈ ਲੱਗਾ ਪਤਾ ਨਹੀਂ?
ਨਹੀਂ, ਹਾਂਜੀ ਸਰ।
ਉਹ ਵੀ ਲੱਕੜ ਦੇ ਕੰਮ ਸਰ ਕਰਦੇ ਸੀ,
ਉਹ ਵੀ ਲੱਕੜ ਦਾ ਹੀ ਕੰਮ ਕਰ।
ਲੱਕੜ ਦਾ ਕੰਮ ਕਰਦੇ ਆ।
ਹਾਂ।
ਇਕੱਠੇ ਕਰਦੇ ਸੀ ਕੰਮ।
ਮੁੜ ਕੇ ਉਹ ਮੁੰਡਾ ਜਿਹੜਾ ਸ੍ਰੀਨਗਰ ਸੀ ਤੇ ਮੇਰਾ ਬੇਟਾ ਜਿਹੜਾ ਹਿਮਾਚਲ 'ਚ ਸੀ। ਮੇਰੇ ਬੇਟੇ ਨੂੰ ਫੋਨ ਕਰਕੇ ਸੱਦਿਆ ਇਹਨੇ, ਫੇਰ ਮੇਰੇ ਬੇਟੇ ਨਾਲ।
ਹਾਂ, ਅੱਛਾ, ਉਹ ਤੁਹਾਡਾ ਬੇਟਾ ਹਿਮਾਚਲ ਕੰਮ ਕਰਦਾ ਸੀ ਤੇ ਉਹ ਸ਼੍ਰੀਨਗਰ ਕੰਮ ਕਰਦਾ, ਉੱਥੇ ਹੀ ਇਹਨਾਂ ਦੀ ਦੋਸਤੀ ਹੋਈ?
ਹਾਂਜੀ। ਹਾਂਜੀ, ਸ੍ਰੀਨਗਰ। ਹਾਂਜੀ, ਉਹ ਨਹੀਂ, ਮੁੜ ਕੇ ਉਹਨੂੰ ਸੱਦਿਆ ਉੱਥੋਂ।
ਇਹ ਕਿੱਥੇ ਦਾ ਸੀ, ਦੂਸਰਾ ਮੁੰਡਾ ਕਿੱਥੇ ਦਾ ਸੀ?
ਉਹ ਪੱਛੀਏ ਦਾ।